ਧਰਨੇ ਵਾਲੀ ਜਗ੍ਹਾ ਤੇ ਪਹੁੰਚ ਚੁੱਕੇ ਨੇ, ਲਾਈਵ ਤਸਵੀਰਾਂ ਇਸ ਟਾਈਮ ਤੁਸੀਂ ਦੇਖ ਸਕਦੇ ਹੋ।
ਸਾਈਡ ਤੇ ਹੋ ਜਾਓ ਮਾੜਾ ਜਿਹਾ ਯਾਰ। ਕੋਈ ਨਹੀਂ, ਕੋਈ ਨਹੀਂ, ਇੱਥੇ ਬੈਠਣਗੇ ਆਪਣੇ ਵਿੱਚ ਹੀ ਯਾਰ।
ਨਵਜੋਤ ਸਿੰਘ ਸਿੱਧੂ ਪਹੁੰਚੇ ਨੇ ਪਰਿਵਾਰ ਨਾਲ ਦੁੱਖ ਵੰਡਾਉਣ ਲਈ।
ਗਵਰਨੈਂਸ ਜਾਂ ਸੁਸ਼ਾਸਨ, ਇਹਦੀ ਬੁਨਿਆਦ ਲਾਅ ਐਂਡ ਆਰਡਰ ਹੈ। ਪਹਿਲਾ ਫੰਡਾਮੈਂਟਲ ਰਾਈਟ, ਮੌਲਿਕ ਅਧਿਕਾਰ ਜਿਹੜਾ ਕਿਸੇ ਵੀ ਮਨੁੱਖ ਦਾ ਹੈ ਔਰ ਕਿਸੇ ਵੀ ਸੁਸ਼ਾਸਨ ਨੂੰ ਚਲਾਉਂਦਾ ਹੈ, ਉਹ ਜਾਨ ਮਾਲ ਦੀ ਸੁਰੱਖਿਆ ਹੈ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਹੈਲੋ ਹੈਲੋ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਮੈਂ ਮੈਂ ਚੱਲ ਰਿਹਾ,
ਸਰ, ਉਧਰ ਹੀ ਆ ਜਾਓ, ਉਧਰ ਹੀ ਆ ਜਾਓ। ਜਾਣ ਨੂੰ ਚੱਕਰ ਲੱਗ ਗਏ, ਜਾਣ
ਕੋਈ ਕੋਈ ਮੈਂ ਤੁਹਾਨੂੰ ਬੜੀ ਇੱਕ ਸਿੱਧੀ ਜੀ ਗੱਲ ਕਹਿਣਾ, ਜੇ ਤੇ ਕੋਈ ਇੱਕ ਚੀਜ਼ ਹੋਵੇ, ਇੱਕ ਇਨਸੀਡੈਂਟ ਹੋਵੇ, ਮੈਂ ਸਮਝ ਸਕਦਾ। ਹਰ ਰੋਜ਼ ਫਰੌਤੀਆਂ ਹੁੰਦੀਆਂ ਨੇ, ਹਰ ਰੋਜ਼ ਹਰ ਰੋਜ਼ ਫਰੌਤੀਆਂ ਹੁੰਦੀਆਂ ਨੇ। ਨਹੀਂ ਨਹੀਂ, ਹਰ ਰੋਜ਼ ਲੋਕਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ।
ਆਉਣਾ ਆਉਣਾ।
ਵਪਾਰੀ ਕੀ ਚਾਹੁੰਦਾ? ਅਮਨ ਮਾਨ ਚਾਹੁੰਦਾ, ਪਹਿਲਾ ਅਧਿਕਾਰ ਹੈ ਉਹਦਾ, ਅਮਨ ਮਾਨ ਚਾਹੁੰਦਾ, ਉਹ ਬਿਜ਼ਨਸ ਚਾਹੁੰਦਾ, ਉਹ ਆਪਣੀ ਜਾਨ ਨੂੰ ਮਹਿਫੂਜ਼ ਚਾਹੁੰਦਾ ਹੈ।
ਹੈਲੋ ਹੈਲੋ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸ਼ਾਂਤੀ ਬਣਾਈ ਰੱਖੋ ਔਰ ਡਿਸਪਲਿਨ ਦੇ ਵਿੱਚ ਰਹੋ।
ਨੌਜਵਾਨ ਪਹਿਲਾਂ ਛੱਡ ਕੇ ਭੱਜ ਗਏ, ਇੱਥੇ ਕੋਈ ਰਹਿ ਕੇ ਰਾਜੀ ਨਹੀਂ।
ਸਰਕਾਰ ਦੇ ਨੁਮਾਇੰਦੇ ਆ ਰਹੇ ਆਪਣੇ ਕੋਲ, ਜਿਵੇਂ ਕੋਈ ਫੈਸਲਾ ਹੋਊਗਾ ਤੁਹਾਡੇ ਸਭ ਨੂੰ ਜਨਤਕ ਹੋਊਗਾ, ਕਿਉਂਕਿ ਇਹ ਹਰਜਿੰਦਰ ਮਹਿੰਦਾ ਜਿਹੜਾ ਹੈਗਾ ਇਹ ਕੋਈ ਇਕੱਲਾ।
ਠੀਕ ਹੈ, ਮੈਂ ਬਾਰੰਬਾਰ ਕਹਿ ਚੁੱਕਿਆ, ਬਾਰੰਬਾਰ ਮੈਂ ਕਹਿ ਚੁੱਕਿਆ ਕਿ ਇਹ ਸੂਬਾ ਜਿਸ ਤਰੀਕੇ ਨਾਲ ਚੱਲ ਰਿਹਾ ਹੈ, ਰਹਿਣ ਜੋਗਾ ਨਹੀਂ ਰਹਿਣਾ। ਫਾਈਨੈਂਸ਼ੀਅਲ ਐਮਰਜੈਂਸੀ ਪਹਿਲਾਂ ਹੀ ਇਸ ਸੂਬੇ ਦੇ ਸਿਰ ਦੇ ਉੱਤੇ ਕਾਲ ਵਾਂਗ ਮੰਡਰਾ ਰਹੀ ਹੈ, ਉੱਤੋਂ ਤੁਸੀਂ ਲਾਅ ਐਂਡ ਆਰਡਰ ਲੈ ਲਓ, ਇਹਦਾ ਮਤਲਬ ਤੁਸੀਂ ਨਿਰਭਰ ਹੋ ਗਏ। ਤੁਸੀਂ ਤੇ ਜਾ ਕੇ ਬਟਾਲੀਅਨਾਂ ਮੰਗ ਕੇ ਆਏ ਸੀ ਬਾਹਰੋਂ, ਤੇ ਤੁਹਾਡੇ ਪੱਲੇ ਅੱਲੇ ਕੁਝ ਹੈ ਨਹੀਂ, ਊਲ ਜਲੂਲ ਦੀਆਂ ਬਹਿਸਾਂ ਕਰਦੇ ਹੋ ਤੁਸੀਂ। ਗੱਲ ਨੂੰ ਸਮਝੋ, ਜਿੱਥੇ ਵੀ ਵਪਾਰੀ ਦੇ ਕੋਲ ਬਿਜ਼ਨਸ ਦਾ ਸਕੋਪ ਨਹੀਂ ਹੋਊਗਾ, ਜਿੱਥੇ ਵੀ ਉਹ ਮਹਿਫੂਜ਼ ਨਹੀਂ ਹੈ, ਜਿੱਥੇ ਵੀ ਜਿੱਥੇ ਵੀ ਅਮਨ ਮਾਨ ਨਹੀਂ ਰਹੂਗਾ, ਉਸ ਸੂਬੇ ਦਾ ਗਵਰਨੈਂਸ ਦਾ ਕੋਈ ਮਾਡਲ ਹੀ ਨਹੀਂ ਰਹਿਣਾ।
ਸੋ ਸਿੱਧੂ ਸਾਹਿਬ ਨੂੰ ਬੇਨਤੀ ਆ, ਪੰਡਾਲ ਦੇ ਵਿੱਚ ਸਾਰੇ ਸਾਥੀ ਕਹਿ ਰਹੇ ਆ ਵੀ ਸਿੱਧੂ ਸਾਹਿਬ ਉੱਥੇ ਆ ਕੇ ਗੱਲਬਾਤ ਕਰਨ। ਸੋ ਸਿੱਧੂ ਸਾਹਿਬ ਔਰ ਪੱਤਰਕਾਰਾਂ ਨੂੰ ਬੇਨਤੀ ਆ ਬਾਅਦ ਸਪੀਚ ਲੈ ਲਿਓ, ਜਨਤਾ ਜਿਹੜੀ ਆ ਗੱਲਬਾਤ ਕਰਨਾ ਚਾਹੁੰਦੀ ਹੈ, ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨਾ ਚਾਹੁੰਦੀ ਆ।
ਨੰਬਰ ਇੱਕ। ਹੁਣ ਨੰਬਰ ਦੋ, ਜਿਸ ਜਿਸ ਇਨਸਾਨ ਦਾ ਇਹ ਕਤਲ ਹੋਇਆ ਬੇਰਹਿਮੀ ਨਾਲ ਕੋਰੋਨਾ ਦੇ ਵਿੱਚ, ਉਸ ਨੇ ਲੱਖਾਂ ਰੁਪਇਆ ਦਾਨ ਕੀਤਾ।
ਸਾਰੇ ਸਾਥੀਆਂ ਨੂੰ ਬੇਨਤੀ ਹੈ, ਜਿੱਥੇ ਖੜੇ ਆ ਬਹਿ ਜਾਓ, ਪਿੱਛੇ ਵੀ ਕਾਫੀ ਲੋਕ ਖੜੇ ਨੇ।
ਸਰਕਾਰ ਨੂੰ ਹਮੇਸ਼ਾ ਸਵਾਲ ਕਰਦਾ ਸੀ। ਇਹ ਸਰਕਾਰ ਨੂੰ ਸਵਾਲ ਕਰਨ ਵਾਲਿਆਂ ਤੋਂ ਇੰਨਾ ਵਿਰੋਧ ਹੋ ਗਿਆ, ਇਹ ਸਰਕਾਰ ਹੀ ਅਖਬਾਰਾਂ 'ਚ ਰਹਿ ਗਈ।
ਇਹ ਐਡੇ ਐਡੇ ਵੱਡੇ ਸੁਪਨੇ ਦਿਖਾ ਕੇ ਲਿਆਈ, ਜਦੋਂ ਹੁਣ ਸੁਪਨੇ ਪੂਰੇ ਨਹੀਂ ਹੁੰਦੇ ਤੇ ਆਹ ਹਾਲ ਹੈ। ਤੁਹਾਨੂੰ ਮੈਂ ਅੱਜ ਕਹਿ ਰਿਹਾ ਆ, ਤੁਸੀਂ ਦੇਖੋ ਇੱਥੇ ਇੱਕ ਸੁਨਿਆਰੇ ਦੇ ਗੋਲੀ ਮਾਰੀ, ਉਹਨੇ ਫਿਰੌਤੀ ਤੋਂ ਇਨਕਾਰ ਕਰਤਾ ਸੀ। ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆ, ਉਸ ਤੋਂ ਲੈ ਕੇ ਅੱਜ ਤੱਕ ਤੁਸੀਂ ਮੈਨੂੰ ਦੱਸੋ ਦਿਨ ਕਿਹੜਾ ਟੱਪਿਆ ਜਿਹੜਾ ਤਿੰਨ ਚਾਰ ਰੋਜ਼ ਕਤਲ ਨਹੀਂ ਹੁੰਦੇ? ਆ ਹੁਣ ਤੁਸੀਂ ਅੰਮ੍ਰਿਤਸਰ ਅੱਜ ਸਵੇਰੇ ਪੜਿਆ, ਅੰਮ੍ਰਿਤਸਰ ਕਤਲ ਹੋਇਆ, ਕੱਲ ਰਾਤ ਕਿਤੇ ਇੱਥੇ ਗੋਲੀਆਂ ਚੱਲੀਆਂ ਨੇ, ਠੀਕ ਹੈ?
ਧਰਨੇ ਵਿੱਚ ਸ਼ਾਮਲ ਜਿਹੜੇ ਜ਼ਿੰਮੇਦਾਰ ਸਾਥੀ ਆ, ਉਹਨਾਂ ਨੂੰ ਬੇਨਤੀ ਆ, ਪਾਣੀ ਦਾ ਇੰਤਜ਼ਾਮ ਕਰਵਾ ਦਿਓ ਕਿਰਪਾ ਕਰਕੇ।
ਨਹੀਂ, ਇਹ ਸੂਬਾ ਇਹ ਸੂਬਾ ਸਭ ਤੋਂ ਖੁਸ਼ਹਾਲ ਸੂਬਾ ਸੀ, ਸਭ ਤੋਂ ਖੁਸ਼ਹਾਲ ਸੂਬਾ ਸੀ।
ਵਪਾਰ ਮੰਡਲ ਦੇ ਜਿਹੜੇ ਵੀ ਵੀਰ ਆ, ਪਾਣੀ ਜਿਹੜੇ ਆ, ਧਰਨੇ 'ਚ ਬੈਠ ਬੈਠੀਆਂ ਸੰਗਤਾਂ ਪਾਣੀ ਮੰਗ ਰਹੀਆਂ, ਪਾਣੀ ਦਾ ਕਿਰਪਾ ਕਰਕੇ ਇੰਤਜ਼ਾਮ ਕਰਵਾਇਆ ਜਾਵੇ।
ਤੁਸੀਂ ਅੱਜ ਉਹ ਹੈਂਡਲ ਦੇ ਰਹੇ ਹੋ ਕਿ ਤੁਹਾਨੂੰ ਸੈਂਟਰ ਕਹੇ ਕਿ ਇਸ ਸੂਬੇ ਨੂੰ ਤੁਸੀਂ ਚਲਾ ਹੀ ਨਹੀਂ ਸਕਦੇ, ਚਾਹੇ ਉਹ ਵਿੱਤੀ ਐਮਰਜੈਂਸੀ ਹੋਵੇ, ਚਾਹੇ ਉਹ ਲਾਅ ਐਂਡ ਆਰਡਰ ਹੋਵੇ, ਚਾਹੇ ਜਾਨ ਮਾਲ ਦੀ ਸੁਰੱਖਿਆ ਹੋਵੇ, ਕੱਲ ਨੂੰ ਤੁਹਾਨੂੰ ਸੈਂਟਰ ਡਿਕਟੇਟ ਕਰੇਗਾ। ਤੁਸੀਂ ਤਾਂ ਵਿਛ ਗਏ। ਤੁਸੀਂ ਮੈਨੂੰ ਦੱਸੋ ਇਹ ਕਿਹਦੀ ਰਿਸਪੌਂਸਿਬਿਲਿਟੀ ਹੈ? ਪ੍ਰਸ਼ਾਸਨ ਦੀ ਤਾਂ ਨਹੀਂ। ਅੱਜ ਇੱਥੇ ਡੀਸੀ ਇਹ ਕਹਿ ਰਿਹਾ, ਮੈਂ ਕਹਿੰਨਾ ਉਹਨੂੰ ਪੂਰੀ ਤਰ੍ਹਾਂ ਰੀਹੈਬਿਲਿਟੇਟ ਕਰੋ, ਲੇਕਿਨ ਕੀ ਤੁਸੀਂ ਜਾਨ ਦਾ ਮੋਲ ਲਾ ਸਕਦੇ ਹੋ? ਕੀ ਉਹਨੂੰ ਮੋੜ ਸਕਦੇ ਹੋ? ਹਾਂਜੀ, ਤੁਸੀਂ ਕਹੀ ਜਾਓ ਜੀ ਦੋ ਕਰੋੜ ਦੇ ਦੇਵਾਂਗੇ, ਪੰਜ ਕਰੋੜ ਦੇ ਦੇਵਾਂਗੇ, ਪਰ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਨ੍ਹਾਂ
ਹੈਲੋ।
ਵੀਰੋ, ਸਾਰੇ ਵੀਰਾਂ ਨੂੰ ਬੇਨਤੀ ਹੈ ਭਰਾਵਣ ਕਾ, ਪਿੱਛੇ ਜਿੰਨੇ ਵੀ ਜਿੰਨੇ ਵੀ ਜਾਣੇ ਖੜੇ ਆ, ਇਹ ਧਰਨਾ ਫੇਰ ਹੀ ਧਰਨਾ ਕਾਮਯਾਬ ਹੋਊਗਾ ਜੇ ਬਹਿ ਜਾਂਗੇ।
ਜਿਸ ਪਰਿਵਾਰ ਨੇ ਆਪਣਾ ਸੋਲ ਬ੍ਰੈਡ ਅਰਨਰ ਖੋ ਦਿੱਤਾ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਉਹ ਚਲਿਆ ਹੀ ਗਿਆ ਤੇ ਰਹਿ ਕੀ ਗਿਆ?
ਬਾਕੀ ਆਏ ਆਪਾਂ ਥੋੜ੍ਹਾ ਲੋਕਾਂ ਨੂੰ ਇਹ ਥੋੜੀ ਦੇਖਣਾ ਕਿ ਮੇਲਾ ਦੇਖਣ ਆਏ ਆ। ਆਪਾਂ ਇੱਕ ਧਰਨੇ ਤੇ ਆਏ ਆ। ਜਿਹੜਾ ਧਰਨੇ ਤੇ ਆਇਆ ਉਹ ਬਹਿ ਜਾਓ, ਜਿਹੜਾ ਧਰਨੇ ਤੇ ਆਇਆ ਉਹ ਬਹਿ ਜਾਓ।
ਸਮਝਿਆ ਨਹੀਂ? ਇਹ ਸੱਚ ਦੀ ਆਵਾਜ਼ ਕਿਸੇ ਨੇ ਚੁੱਕਣੀ ਨਹੀਂ, ਕਿਉਂਕਿ ਇੱਥੇ ਸਮਝੌਤੇ ਵਾਲੇ ਲੋਕ ਨੇ, ਕੰਪਰੋਮਾਈਜ਼ ਲੋਕ ਨੇ, ਸਮਝਿਆ ਨਹੀਂ?
ਜੇ ਮੇਲਾ ਦੇਖਣ ਆਏ ਹੋ ਤਾਂ ਖੜੇ ਰਹੋ। ਮੈਂ ਥੋੜੀ ਕੌੜੀ ਗੱਲ ਤਾਂ ਬੋਲਦਾ, ਪਰ ਤੁਹਾਨੂੰ ਕੌੜੀ ਲੱਗੂਗੀ ਭਰਾ ਵਰਗੇ।
ਜਿਹੜਾ ਬੰਦਾ ਜ਼ੁਲਮ ਨੂੰ ਦੇਖ ਕੇ
ਮੇਲਾ ਨਾ ਦੇਖਣਾ, ਜੇ ਧਰਨੇ ਤੇ ਆਏ ਹੋ ਤਾਂ ਧਰਨਾ ਲਾ ਕੇ ਬਹਿ ਜਾਓ। ਬੈਠਾਂਗੇ ਤਾਂ ਧਰਨਾ ਵੱਜੂਗਾ ਇਹ।
ਜ਼ੁਲਮ ਨੂੰ ਦੇਖ ਕੇ ਜਿਹੜਾ ਬੰਦਾ ਚੁੱਪ ਰਹੇ, ਖਾਮੋਸ਼ ਰਹੇ, ਉਹ ਬਰਾਬਰ ਦਾ ਭਾਗੀਦਾਰ ਹੈ ਜੁਰਮ ਦੇ,
ਜੇ ਬੈਠੇ ਦਿਖਾਓਗੇ, ਇੱਕ ਮੈਜੋਰਟੀ ਦਿਖਾਓਗੇ ਨਾ, ਫਿਰ ਸਰਕਾਰ ਨੂੰ ਪਤਾ ਲੱਗੂ ਹਾਂ ਧਰਨਾ ਹੈ।
ਸਮਝਿਆ ਨਹੀਂ? ਹੁਣ ਤੁਸੀਂ ਮੈਨੂੰ ਅੱਜ ਇਹ ਦੱਸ ਦਿਓ ਵੀ ਸੂਬੇ ਦਾ ਓਵਰਆਲ ਲਾਅ ਐਂਡ ਆਰਡਰ ਦੀ ਜਿਹੜੀ ਪਰਿਸਥਿਤੀ ਹੈ
ਬਹਿ ਜਾਓ ਮੇਰੇ ਵੀਰੋ, ਫਿਰ ਬੇਨਤੀ ਹੈ, ਇੱਕ ਹੱਥ ਜੋੜੋ ਸਾਰੇ ਅੱਗੇ, ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ
ਉਹਨੂੰ ਜ਼ੀਰੋ ਆਊਟ ਆਫ ਦਸ ਹੈ। ਭਾਈ ਤੁਸੀਂ ਇਹਨੂੰ ਨਸ਼ੇ ਨਾਲ ਜੋੜ ਕੇ ਦੇਖੋ, ਜਿਹੜੇ ਬੰਦੇ ਨਸ਼ੇ ਕਰਦੇ ਆ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਉਹ ਕਰ ਕੀ ਰਹੇ।
ਕਿ ਬਹਿ ਜਾਓ।
ਤੁਸੀਂ ਨਸ਼ੇ ਦਾ ਹਿਸਾਬ ਕਿਤਾਬ ਦੇਖੋ, ਅਰਦਾਸ ਨਾਲੋਂ ਖੜ ਜਾ ਯਾਰ, ਅਰਦਾਸ ਨਾਲੋਂ ਨਸ਼ਾ ਉਦੋਂ ਖਤਮ ਹੋਊਗਾ ਜਦੋਂ ਪੁਲਿਸ, ਡਰੱਗ ਪੈਡਲਰ ਤੇ ਪੋਲੀਟੀਸ਼ੀਅਨ ਦਾ ਨੈਕਸਸ ਖਤਮ ਹੋਊਗਾ, ਸਮਝੇ ਨਹੀਂ?
ਦਿੱਲੀ ਮੋਰਚੇ ਦੀਆਂ ਸੁਣੀ ਤੁਸੀਂ? ਦਿੱਲੀ ਮੋਰਚੇ ਦੀਆਂ ਉੱਥੇ ਬੈਠ ਕੇ ਧਰਨਾ ਜਿੱਤਿਆ ਗਿਆ ਸੀ, ਬੈਠ ਕੇ, ਸ਼ਾਂਤੀਪੂਰਨ ਬੈਠ ਕੇ।
ਇਹ ਇਹ ਨੈਕਸਸ ਜਿਹੜਾ ਹੈ ਨਾ, ਇਹ ਅੱਜ ਵੀ ਫਲ ਫੁੱਲ ਰਿਹਾ। ਤੇ ਕਿਹੜੀਆਂ ਗੱਲਾਂ ਕਰਦੇ ਹੋ ਜਦੋਂ ਤੁਸੀਂ ਲੋਕਾਂ ਨੂੰ ਸੁਰੱਖਿਆ ਹੀ ਨਹੀਂ ਦੇ ਸਕਦੇ? ਜਦੋਂ ਤੁਸੀਂ ਨੌਜਵਾਨ ਅੱਡ ਛੱਡ ਕੇ ਜਾ ਰਹੇ ਆ, ਠੀਕ ਹੈ, ਵੱਡਾ ਇੰਡਸਟਰੀਅਲਿਸਟ ਉਹਨੂੰ ਕੋਈ ਇੱਥੇ ਮਿਲਦਾ ਹੀ ਨਹੀਂ, ਉਹ ਅੱਡ ਛੱਡ ਕੇ ਜਾ ਰਿਹਾ, ਠੀਕ ਹੈ, ਬਜ਼ੁਰਗ ਆਪਦੀ ਜ਼ਮੀਨਾਂ ਵੇਚ ਕੇ ਜਾ ਰਹੇ ਨੇ, ਠੀਕ ਹੈ, ਸੂਬਾ ਖਾਲੀ ਹੋ ਰਿਹਾ, ਤੇ ਹੁਣ ਵਪਾਰੀ ਵੀ ਛੱਡ ਕੇ ਭੱਜੂ।
ਤੇ ਫਿਰ ਮੈਨੂੰ ਦੱਸੋ ਇੱਥੇ ਮਹਿਫੂਜ਼ ਕੌਣ ਹੈ?
ਇੰਡਸਟਰੀ ਲਿਆਉਣ ਦੀ ਗੱਲ ਕਰ ਰਹੇ ਨੇ ਭਗਵੰਤ ਮਾਨ।
ਇੰਡਸਟਰੀ ਲਿਆਉਣ ਦੀ, ਇਹ ਤਾਂ ਗੋਰੇ ਲਿਆਉਣ ਦੀ ਗੱਲ ਕਰ ਰਹੇ ਆ। ਗੱਲਾਂ ਦੇ ਕੜਾਹ ਨਾਲ ਕੀ ਹੁੰਦਾ ਹੈ ਮੈਨੂੰ ਦੱਸੋ? ਤੁਸੀਂ ਅਖਬਾਰਾਂ ਦੇ ਵਿੱਚ ਇੱਕ ਝੂਠ ਨੂੰ ਸੌ ਸੌ ਵਾਰ ਦੁਹਰਾਈ ਜਾਓ। ਤੁਸੀਂ ਇੱਕ ਅਖਬਾਰੀ ਮੁੱਖ ਮੰਤਰੀ ਨੂੰ ਜ਼ਮੀਨ ਨਾਲ ਜੋੜ ਕੇ ਦੇਖੋ, ਇੱਥੇ ਆ ਕੇ ਹਿੰਮਤ ਹੈ ਇੱਥੇ ਆ ਕੇ ਖੜਨ ਦੀ? ਖੜ ਕੇ ਦਿਖਾਵੇ ਆਮ ਲੋਕਾਂ 'ਚ ਜਿੱਦਾਂ ਪਹਿਲਾਂ ਖੜਦਾ ਹੁੰਦਾ ਸੀ। ਹੋਇਆ ਹੀ ਨਹੀਂ ਕੁਛ, ਝੂਠ ਬੋਲੀ ਤੁਰੀ ਜਾਂਦੇ। ਉਹ ਤਾਰੀਖ ਤੇ ਤਾਰੀਖ ਉਹਨਾਂ ਨੇ, ਝੂਠ ਤੇ ਝੂਠ, ਝੂਠ ਤੇ ਝੂਠ, ਝੂਠ ਤੇ ਝੂਠ। ਫਿਰ ਉਹਨਾਂ ਨੂੰ ਦੁਬਾਰਾ ਦੇਖੋ, ਮੈਂ ਪਰਿਵਾਰ ਦੇਖੋ, ਪਰਿਵਾਰ ਦੀ ਘਾਟ ਨਹੀਂ ਦੂਰ ਕਰ ਸਕਦਾ ਕੋਈ, ਦੂਰ ਨਹੀਂ ਕਰ ਸਕਦਾ। ਇਹ ਜਿਹੜੀਆਂ ਹੁਣ ਇਹ ਹੋ ਰਿਹਾ ਕਿ ਜੀ ਰੀਹੈਬਿਲਿਟੇਟ ਕਰੋ, ਕੌਣ ਰੀਹੈਬਿਲਿਟੇਟ ਕਰ ਦੂ ਇਹਨੂੰ? ਹਾਂਜੀ, ਪਰ ਇੰਨਾ ਹੈ ਕਿ ਜੇ ਉਹ ਬ੍ਰੈਡ ਅਰਨਿੰਗ ਮੈਂਬਰ ਨੌਕਰੀ ਦੇ ਲਓਗੇ ਜਾਂ ਹੋਰ ਦੇ ਲਓਗੇ। ਤੁਸੀਂ ਮੈਨੂੰ ਦੱਸੋ, ਸਵੇਰ ਦਾ ਕੋਈ ਸਰਕਾਰ ਦਾ ਬੰਦਾ ਇੱਥੇ ਆਇਆ? ਐਡਮਿਨਿਸਟ੍ਰੇਸ਼ਨ ਕੌਣ ਹੈ? ਐਡਮਿਨਿਸਟ੍ਰੇਸ਼ਨ ਨੂੰ ਸਰਕਾਰ ਚਲਾਉਂਦੀ ਹੈ। ਹਾਂਜੀ, ਜਦੋਂ ਤੁਹਾਨੂੰ ਪਤਾ ਹੀ ਨਹੀਂ ਹੈ ਆਪਣਾ ਅਧਿਕਾਰ ਕੀ ਹੈ, ਤੇ ਅਫਸਰਸ਼ਾਹੀ ਤੇ ਆਪੇ ਹਾਵੀ ਹੋਊ। ਇੱਥੇ ਡੀਸੀ ਖੜਾ, ਇੱਥੇ ਐਮਐਲਏ ਨੂੰ ਖੜਾ ਹੋਣਾ ਚਾਹੀਦਾ ਸੀ, ਇੱਥੇ ਮੁੱਖ ਮੰਤਰੀ ਇੱਥੇ ਮੁੱਖ ਮੰਤਰੀ ਨੂੰ ਆਉਣਾ ਚਾਹੀਦਾ ਸੀ। ਚਾਹੇ ਚਾਰ ਗਾਲਾਂ ਕੱਢਦੇ ਲੋਕ, ਨਹੀਂ ਅਸੀਂ ਅਸੀਂ ਕਿਹੜੇ ਡਰੇ? ਸਮਝਿਆ ਨਹੀਂ? ਸਭ ਤੋਂ ਪਹਿਲਾਂ ਮੈਂ ਕੱਲ ਰਾਤ ਇਹ ਟਵੀਟ ਕੀਤਾ ਕਿਉਂਕਿ ਮੈਨੂੰ ਪਤਾ ਹੈ ਕਿ ਇਸ ਤੋਂ ਅਹਿਮੀਅਤ ਕਿਸੇ ਹੋਰ ਚੀਜ਼ ਦੀ ਹੈ ਹੀ ਨਹੀਂ ਹੈ। ਦੇਖੋ, ਪੰਜਾਬ ਅਰਾਜਕਤਾ ਵੱਲ ਵਧ ਰਿਹਾ ਹੈ। ਸਭ ਤੋਂ ਖਤਰਨਾਕ, ਔਰ ਮੈਂ ਇਹ ਛਾਤੀ ਠੋਕ ਕੇ ਕਹਿ ਰਿਹਾ ਤੁਹਾਨੂੰ, ਸਭ ਤੋਂ ਖਤਰਨਾਕ ਬੰਦਾ ਭੁੱਖਾ ਆਦਮੀ। ਜਦੋਂ ਤੁਸੀਂ ਕਿਸਾਨ ਨੂੰ ਇੱਜ਼ਤ ਦੀ ਰੋਟੀ ਨਹੀਂ ਦਿਓਗੇ, ਜਦੋਂ ਤੁਸੀਂ ਵਪਾਰੀ ਨੂੰ ਇੱਜ਼ਤ ਦੀ ਰੋਟੀ ਨਹੀਂ ਖਾਣ ਦਿਓਗੇ, ਜਦੋਂ ਤੁਸੀਂ ਛੋਟੇ-ਛੋਟੇ ਨੌਜਵਾਨ ਬੱਚਿਆਂ ਨੂੰ ਇੱਜ਼ਤ ਦੀ ਰੋਟੀ ਨਹੀਂ ਦਿਓਗੇ, ਤੇ ਉਹ ਖੋਹੂਗਾ, ਭੀਖ ਨਹੀਂ ਮੰਗੂ। ਪੰਜਾਬ ਇਸ ਅਰਾਜਕਤਾ ਵੱਲ ਵਧ ਰਿਹਾ। ਆਪਾਂ ਜਾਗੀਏ, ਸਿਰ ਸਿੱਟੀਏ ਔਰ ਇਸ ਚੀਜ਼ ਦਾ ਹੱਲ ਕੱਢੀਏ। ਦੂਸਰੀ ਗੱਲ ਇਹ ਹੈ, ਦੁਬਈ ਹੈ, ਹਾਂਜੀ, ਮੈਂ ਕੋਈ ਉਹ ਇਹ ਨਹੀਂ ਮੈਂ ਉੱਥੇ ਰਿਹਾ, ਲੈ ਕੋਈ ਮੈਨੂੰ ਐ ਕਰ, ਕੋਈ ਕਿਸੇ ਕੁੜੀ ਵੱਲ ਝਾਕ ਕੇ ਵਿਖਾਵੇ, ਕੋਈ ਚੋਰੀ ਕਰਕੇ ਵਿਖਾਵੇ,
ਉੱਥੇ ਫੜ ਲੈਂਦੇ।
ਫੜ ਨਹੀਂ ਲੈਂਦੇ, ਹੱਥ ਲਾ ਦਿੰਦੇ, ਉੱਥੇ ਹੀ ਸਜ਼ਾ ਹੈ ਮਿੱਤਰ ਪਿਆਰੇ। ਤੇ ਮੈਂ ਮੈਨੂੰ ਮੈਂ ਆਪਦੀ ਗੱਲ ਯਾਦ ਰੱਖਦਾ, ਮੇਰੀ ਘੜੀ ਡਿੱਗ ਪਈ, ਸਟ੍ਰੈਪ ਡਿੱਗ ਪਿਆ ਘੜੀ ਦਾ, ਐਡੀ ਕੋਈ ਮਹਿੰਗੀ ਨਹੀਂ ਸੀ। ਸ਼ਾਮ ਨੂੰ ਮੈਨੂੰ ਲੱਭਦੇ ਫਿਰਦੇ ਸੀ। ਹਾਂਜੀ, ਮੈਂ ਲਿਖੀ। ਇਹੋ ਜਿਹੀਆਂ ਕਈ ਕੰਟਰੀਆਂ ਨੇ ਜਿੱਥੇ ਕਾਨੂੰਨ ਦਾ ਭੈ ਹੈ। ਇੱਥੇ ਕਿਹੜਾ ਕਾਨੂੰਨ ਦਾ ਭੈ ਹੈ? ਦਿਨ ਦਿਹਾੜੇ ਹੈ ਤੁਸੀਂ ਬੈਠੇ ਤੇ ਗੋਲੀ ਮਾਰ ਕੇ ਹੋ, ਹਾਂਜੀ, ਕਿਤੇ ਕੁੜੀਆਂ ਦੇ ਗੋਲੀ ਮਾਰ ਜਾਂਦੇ ਹੋ ਕਿਤੇ ਕੋਈ ਉਹਦਾ ਕੋਈ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਉਹਦਾ ਕੋਈ ਕਿਸੇ ਨੂੰ ਸਜ਼ਾ ਨਹੀਂ?
ਸਿੱਧੂ ਸਾਹਿਬ, ਤੁਹਾਨੂੰ ਲੱਗਦਾ ਕਿ ਪੁਲਿਸ ਦਾ ਸਿਆਸੀਕਰਨ ਕਰਕੇ ਹੋ ਰਿਹਾ ਹੈ?
ਫਿਰ ਜਿਹੜੀਆਂ ਜੇਲ੍ਹਾਂ ਨੇ, ਅਗਰ ਉਹ ਅੱਡੇ ਬਣ ਗਈਆਂ ਨੇ ਤੇ ਨੌਜਵਾਨਾਂ ਦਾ ਕਸੂਰ ਤਾਂ ਨਹੀਂ ਹੈ ਨਾ। ਤੁਸੀਂ ਲਾ ਦਿਓ ਭਾਈ ਉੱਥੇ ਸੈਟਲਾਈਟ, ਟੂ ਜੀ ਜੈਮਰ ਲੱਗੇ ਹੋਏ ਨੇ ਤੇ ਅੰਦਰ ਲੋਕੀ ਫਾਈਵ ਜੀ ਫੋਨ ਕਰਕੇ ਇੰਟਰਵਿਊ ਦਿੰਦੇ ਆ। ਕੌਣ ਜ਼ਿੰਮੇਵਾਰ ਹੈ? ਜੇਲ੍ਹ ਮੰਤਰੀ ਸਾਹਿਬ ਕਿੱਥੇ ਨੇ? ਹੋਮ ਮਿਨਿਸਟਰ ਸਾਹਿਬ ਕਿੱਥੇ ਨੇ? ਇੱਕੋ ਹੀ ਹੈ। ਇੰਨਾ ਹੰਕਾਰ ਹੈ।
ਮੈਂ ਕਹਿੰਦਾ ਜੇ ਤੁਸੀਂ ਪੈਸੇ ਲਾਉਣੀ ਹੈ ਤਾਂ ਲਾਓ ਨਾ, ਲਾ ਸੈਟਲਾਈਟ ਲਾ ਨਾ ਜੇਲ੍ਹਾਂ 'ਚ, ਸੈਟਲਾਈਟ ਲਾ, ਫਾਈਵ ਜੀ ਸੈਟਲਾਈਟ ਲਾ, ਉੱਥੇ ਉਹ ਅਗਲਾ ਪੰਜ ਲੱਖ ਫੋਨ ਦੇ ਇੱਕ ਨਹੀਂ ਚੱਲੂਗਾ। ਕਹਿੰਦੇ ਜੀ ਅੰਦਰੋਂ ਜੇਲ੍ਹ ਕਰਾਣਾ ਕਿਸੇ ਨੇ ਤੇ ਲਾਣਾ ਕਿਸੇ ਦੇ, ਪਾਉਣਾ ਕਿਸੇ ਤੇ। ਆ ਸਿੱਧੂ ਮੂਸੇ ਵਾਲੇ ਦਾ ਫਾਦਰ ਫਿਰਦਾ ਅੱਜ, ਇਹ ਐਫ ਆਈ ਆਰ ਨਹੀਂ ਦਰਜ ਹੋਈ ਹਾਲੇ ਤੱਕ। ਹਾਂਜੀ, ਕੀ ਉਹ ਹੈ ਜਿਹੜੀ ਮੈਂ ਗੱਲ ਕਹਿਣਾ ਕਿ ਜਿਹੜੇ ਰਾਜ 'ਚ ਮਾੜਾ ਕੰਮ ਕਰਨ ਵਾਲੇ ਨੂੰ ਦੰਡਿਤ ਨਾ ਕੀਤਾ ਜਾਵੇ ਔਰ ਚੰਗਾ ਕਰਮ ਕਰਨ ਵਾਲੇ ਦੀ ਪਿੱਠ ਨਾ ਠੋਕੀ ਜਾਏ, ਉਹਦਾ ਤਬਾਹ ਹੋਣਾ ਨਿਸ਼ਚਿਤ ਹੈ। ਇੱਥੇ ਤੇ ਖੁੱਲੇ ਫਿਰਦੇ ਕਰਾਉਣ ਵਾਲੀਆਂ ਵੱਡੇ ਤੰਤਰ ਨੇ, ਉਹਨਾਂ ਨੂੰ ਫਾਇਦਾ ਹੁੰਦਾ ਲੋਕਾਂ ਨੂੰ ਵੰਡ ਕੇ।
ਪੁਲਿਸ ਦੇ ਸਿਆਸੀਕਰਨ ਨੂੰ ਕਿਵੇਂ ਦੇਖਦੇ ਹੋ?
ਪੁਲਿਸ ਦਾ ਸਿਆਸੀਕਰਨ ਕੋਈ ਡਾਊਟ ਹੈ? ਹੁਣ ਰਹਿ ਗਿਆ ਕੋਈ ਕੋਈ ਸੰਸਥਾ ਐਸੀ ਰਹਿ ਗਈ ਜਿਹਦਾ ਸਿਆਸੀਕਰਨ ਨਹੀਂ? ਆ ਤੂੰ ਬਾਈ ਇਲੈਕਸ਼ਨ ਹੀ ਦੇਖ ਲੈ ਜਲੰਧਰ ਵਾਲਾ। ਇਹ ਜਿਹੜੀਆਂ ਗੱਲਾਂ ਨੇ ਇਹ ਕੋਈ ਕਿਸੇ ਨਾਂ ਤੇ ਕਿਸੇ ਦੀ ਪਾਰਟੀ ਦੀ ਹੈ ਨਾ, ਇਹ ਪੰਜਾਬ ਦੀਆਂ ਗੱਲਾਂ ਨੇ ਭਾਈ, ਪੰਜਾਬੀ ਸੂਬੇ ਦੇ ਉਥਾਨ ਦੀਆਂ ਗੱਲਾਂ ਨੇ। ਨਹੀਂ ਤੇ ਇੱਥੇ ਮੈਨੂੰ ਦੱਸੋ ਕਿਸੇ ਦੀ ਹਿੰਮਤ ਹੈ ਇੱਥੇ ਆ ਕੇ ਖੜ ਜੇ?
ਹੈਲੋ ਹੈਲੋ,
ਮੈਂ ਕਿਹਾ ਆ ਕੇ ਖੜ ਐਮਐਲਏ ਸਾਹਿਬ ਖੜ, ਵੋਟਾਂ ਲੈ ਕੇ ਗਿਆ ਸੀ ਤੂੰ।
ਬੋਬੀ ਜੀ ਕਿੱਥੇ ਮੇਰੀ ਆਵਾਜ਼ ਸੁਣ ਰਹੇ ਹੋ ਤਾਂ ਕਿਰਪਾ ਕਰਕੇ ਧਿਆਨ ਦਈਓ, ਮੇਰੇ ਕੋਲ ਆਉਂਗੇ।
ਤੇ ਮੈਂ ਤੇ ਮੈਂ ਤੇ ਇੱਕ ਪੰਜਾਬੀ ਹੋਣ ਦੇ ਨਾਤੇ ਆਇਆ ਹੈ, ਪੰਜਾਬੀ ਹੋਣ ਦੇ ਨਾਤੇ ਹੀ ਆਇਆ ਨਾ, ਔਰ ਜਿਹੜੀਆਂ ਗੱਲਾਂ ਕਰ ਰਿਹਾ ਉਹ ਜਵਾਬ ਦੇ ਦੇ ਇਹਨਾਂ ਦਾ।
ਬੋਬੀ ਜੀ,
ਇੱਥੇ ਤਾਂ ਤੂੰ ਆਉਂਦਾ ਹੀ ਨਹੀਂ, ਤੂੰ ਗੱਲਾਂ ਕਰਦਾ ਫਲਾਨਾ ਵੀਹ ਪੰਦਰਾਂ ਸਾਲ ਪਹਿਲਾਂ ਆਇਆ ਹੋ ਗਿਆ ਸੀ, ਪੰਦਰਾਂ ਸਾਲ ਉਹ ਤੁਹਾਨੂੰ ਸਰਕਾਰ ਚੁਣ ਕੇ ਦਿੱਤੀ ਸੀ, ਤੁਸੀਂ ਕੀ ਕੀਤਾ ਦੱਸ ਤਾਂ ਸਹੀ।
ਬੋਬੀ ਜਿੰਦਲ ਜੀ ਕਾਰ ਬਾਜ਼ਾਰ ਵਾਲੇ, ਉਹ ਜੇ ਮੇਰੀ ਆਵਾਜ਼ ਸੁਣਦੇ ਆ ਕਿਰਪਾ ਕਰਕੇ। ਬੋਬੀ ਜੀ, ਬੋਬੀ ਜੀ,
ਨਸ਼ਾ ਉਵੇਂ ਵਿਕਦਾ, ਕਹਿੰਦਾ ਅਰਦਾਸ ਕਰੋ ਠੀਕ ਹੋ ਜੂ। ਦੱਸੋ, ਪਰਮਾਤਮਾ ਉਹਨਾਂ ਦੀ ਮਦਦ ਕਰਦਾ ਜਿਹੜਾ ਖੁਦ ਆਪਣੀ ਮਦਦ ਕਰਦਾ।
ਇੱਧਰ ਇੱਧਰ, ਉਹ ਟੈਂਟ ਤਾਂ ਲਵਾਓ ਬਾਈ।
ਰੋਟੀ ਉੱਡ ਕੇ ਪੈਂਦੀ ਹੈ ਫਿਰ ਉਹ ਤੇ ਤੂੰ ਅੱਜ ਤੀਹ ਤੀਹ ਕਰੋੜ ਦੇ ਐਡ ਲਾਈ ਦੇ, ਝੂਠ ਤੇ ਝੂਠ, ਇੱਕ ਝੂਠ ਨੂੰ ਸੌ ਸੌ ਵਾਰ ਬੋਲਣਾ। ਇਸ ਕਰਕੇ ਇਹ ਇਹੋ ਜਿਹੇ ਮੁੱਦਿਆਂ ਦੇ ਉੱਤੇ ਆਮ ਬੰਦੇ ਦਾ ਭਾਗੀਦਾਰ ਹੋਣਾ, ਗੈਰ ਸਿਆਸੀ ਹੋ ਕੇ ਨਹੀਂ ਚੱਲਣਾ, ਸਿਆਸੀ ਹੋਣਾ ਪਊ। ਇੱਕ ਇੱਕ ਕਹਿੰਦਾ ਜੀ ਇਹ ਇਸ ਪਰਿਵਾਰ ਦੀ, ਇਸ ਪਰਿਵਾਰ ਦੀ ਕਹਾਣੀ ਨਹੀਂ, ਉਹ ਤੁਹਾਡੇ ਕੱਲ ਨੂੰ ਕਿਸੇ ਹੋਰ ਪਰਿਵਾਰ 'ਚ ਹੋਊ, ਕੱਲ ਕਿਸੇ ਹੋਰ ਬੰਦੇ ਨਾਲ ਹੋਊ। ਗੈਰ ਸਿਆਸੀ ਦਾ ਜਾਨਵਰ ਹੁੰਦਾ ਹੈ। ਉਹ ਪੰਜ ਸੌ ਹਿਰਨਾਂ ਦੇ ਵਿੱਚ ਇੱਕ ਚੀਤਾ ਆਉਂਦਾ, ਮਰੇ ਜੇ ਲੱਕ ਵਾਲਾ, ਉਹ ਫੜ ਲੈਂਦਾ ਇੱਕ ਨੂੰ ਤੇ ਚਾਰ ਸੌ ਪੂਛਾਂ ਵਾਲਾ ਜਾਂਦੇ। ਮਨੁੱਖ ਉਦਾਂ ਨਹੀਂ ਹੋ ਸਕਦਾ। ਇਹ ਭਾਈ ਦੂਸਰੇ ਘਰ ਦਾ ਮਸਲਾ ਨਹੀਂ ਹੈ, ਤੁਹਾਡੇ ਘਰ ਦਾ ਵੀ ਮਸਲਾ ਹੈ, ਇਹ ਕੱਲ ਨੂੰ ਤੁਹਾਡੇ ਘਰ 'ਚ ਹੋ ਸਕਦਾ।
ਸਿੱਧੂ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ ਪੰਜਾਬ ਨੂੰ ਰੰਗਲਾ ਬਣਾਉਣਾ, ਕੀ ਇਹ ਖੂਨ ਨਾਲ ਰੰਗਲਾ ਬਣਾ ਰਹੇ ਨੇ?
ਦੇਖੋ, ਮੈਂ ਇੱਕ ਸਿਸਟਮ ਦੀ ਗੱਲ ਕਰ ਰਿਹਾ, ਕਿਸੇ ਇਕੱਲੇ ਨੂੰ ਮਤਲਬ ਬਲੇਮ ਕਰ ਦੇਣਾ ਮੇਰਾ ਉਹ ਸੁਭਾਅ ਨਹੀਂ ਹੈ। ਉਹ ਤੇ ਦੇਖੋ ਆਰਬਿਟਰੇਰੀ ਜਦੋਂ ਪਾਵਰ ਹੁੰਦੀ ਹੈ ਨਾ, ਜਦੋਂ ਬੰਦਾ ਸਾਰੀ ਤਾਕਤ ਆਪਣੇ ਕੋਲ ਹੀ ਰੱਖ ਲੈਂਦਾ, ਫਿਰ ਵਿਰੋਧ ਵੀ ਉਹਦਾ ਹੀ ਹੁੰਦਾ।
ਜੇ ਤੁਸੀਂ ਇਹੀ ਪਾਵਰ ਸਰਪੰਚਾਂ ਤੱਕ, ਪੰਚਾਂ ਤੱਕ, ਸਾਰੀ ਦੁਨੀਆ ਤੱਕ ਪਹੁੰਚਾਈ ਹੁੰਦੀ ਤੇ ਅੱਜ ਇਹ ਹਾਲ ਹੁੰਦਾ ਪੰਜਾਬ ਦਾ? ਮੈਨੂੰ ਦੱਸੋ ਤੁਸੀਂ। ਜਿਹੜੇ ਅਸਲੀ ਪੰਜਾਬ ਦੇ ਮੁੱਦੇ ਨੇ, ਉਹਨਾਂ ਚੋਂ ਟੌਪ ਦਾ ਮੁੱਦਾ, ਸਭ ਤੋਂ ਉੱਪਰਲਾ ਮੁੱਦਾ, ਸਭ ਤੋਂ ਵੱਡਾ ਅਹਿਮੀਅਤ ਵਾਲਾ ਮੁੱਦਾ ਲਾਅ ਐਂਡ ਆਰਡਰ ਹੈ, ਜਾਨ ਮਾਲ ਦੀ ਸੁਰੱਖਿਆ ਹੈ, ਔਰ ਉਹ ਸਿਸਟਮ ਦੀ ਬੁਨਿਆਦ ਕਰੰਬਲ ਕਰ ਚੁੱਕੀ ਹੈ, ਉਹ ਕੜਕ ਚੁੱਕੀ ਹੈ।
ਇੱਕ ਨਵੰਬਰ ਨੂੰ ਇੱਕ ਨਵੰਬਰ ਨੂੰ ਤਾਂ ਇੱਕ ਨਵੰਬਰ ਨੂੰ ਕਹਿ ਰਹੇ ਨੇ, ਕਹਿੰਦੇ ਵੀ ਵਿਰੋਧੀ ਧਿਰਾਂ ਜਾਂ ਜਿਹੜੇ ਵੀ ਆ ਜਾਣ, ਮੇਰੇ ਨਾਲ ਬਹਿਸ ਕਰ ਲੈਣ।
ਆ ਇੱਥੇ ਆ ਕੇ ਬਹਿਸ ਕਰਕੇ ਦੱਸਣਾ, ਇੱਥੇ ਆ ਕੇ ਇਹ ਨਾ ਇਹ ਇਸ ਇਸ ਬਾਹਰ ਫਿਰਦਾ ਹੈ। ਰੋਮ ਜਲ ਰਿਹਾ ਸੀ, ਨੀਰੋ ਬੰਸਰੀ ਵਜਾਉਂਦਾ ਸੀ। ਹੈ ਨਹੀਂ ਉਹ ਗੱਲ?
ਠੀਕ ਹੈ ਜੀ, ਧੰਨਵਾਦ।
ਹੈ ਨਹੀਂ ਇਹ ਗੱਲ ਉਹ? ਤੁਸੀਂ ਮੈਨੂੰ ਦੱਸੋ ਤਾਂ ਸਹੀ ਨਾ ਕਿ ਸਹੀ ਨੂੰ ਜਾਣ ਕੇ ਉਹਦੇ ਤੇ ਅਮਲ ਨਾ ਕਰਨਾ, ਇਹ ਤਾਂ ਕਾਇਰਤਾ ਹੈ, ਬੁਜ਼ਦਲੀ ਹੋ ਗਈ ਨਾ। ਜਦੋਂ ਕੋਈ ਬੰਦਾ ਇਸ ਗੱਲ ਨੂੰ ਫੇਸ ਹੀ ਨਹੀਂ ਕਰਨ ਆ ਰਿਹਾ, ਮੈਂ ਕਹਿੰਦਾ ਭਾਵੇਂ ਸਰਕਾਰੀ ਹੋਵੇ ਤਾਂ ਤੁਸੀਂ ਡੀਸੀ ਅੱਗੇ ਕਰਤਾ, ਡੀਸੀ ਜਵਾਬ ਤੇ ਡੀਸੀ ਨੂੰ ਵੋਟਾਂ ਪਾਈਆਂ ਸੀ ਤੁਸੀਂ? ਦੱਸੋ ਜੀ, ਦੱਸੋ, ਲੋਕਾਂ ਨੇ ਡੀਸੀ ਨੂੰ ਵੋਟਾਂ ਪਾਈਆਂ ਸੀ?
ਭਗਵੰਤ ਮਾਨ ਨੂੰ ਭਾਈ।
ਹੈ ਕਿੱਥੇ ਨੇ?
ਭਗਵੰਤ ਮਾਨ ਦੇ ਮੂੰਹ ਨੂੰ ਪਾਈਆਂ ਜੀ।
ਹੈ ਕਿੱਥੇ ਨੇ? ਫੱਟ ਪਹੁੰਚ ਜਾਂਦੇ, ਕਿਸੇ ਦੇ ਗੱਦੇ ਚੈੱਕ ਕਰ, ਕਿਸੇ ਪ੍ਰਿੰਸੀਪਲ ਨੂੰ ਢਾ ਲਿਆ, ਕਿਸੇ ਉਹਨੂੰ ਢਾ ਲਿਆ, ਉਹਨੂੰ ਢਾ ਲਿਆ। ਬਣਾਓ ਕਾਨੂੰਨ ਕਿ ਜਿਹੜਾ ਬੰਦਾ ਇਸ ਤਰ੍ਹਾਂ ਦਾ ਜੁਰਮ ਕਰਦਾ ਫੜਿਆ ਗਿਆ, ਕਿਉਂ ਨਹੀਂ ਹੁੰਦਾ ਬਾਹਰ ਅ, ਵਿਦੇਸ਼ਾਂ? ਮੈਂ ਤੁਹਾਨੂੰ ਅੱਜ ਦੱਸ ਰਿਹਾ, ਸੀਸੀਟੀਵੀ ਕੈਮਰੇ ਨੱਕਾਂ 'ਚ ਲੱਗੇ ਹੋਏ ਨੇ, ਲੋਕੀ ਸ਼ਾਮ ਤੱਕ ਕੱਢ ਦਿੰਦੇ ਆ, ਫਲਾਣੇ ਨੇ ਕੀਤਾ, ਫਿਰ ਸਮੂਹਿਕ ਆ ਕੇ ਧੌਣ ਲਾ ਦਿੰਦੇ ਆ। ਕਾਨੂੰਨ ਦਾ ਭੈ ਹੈ, the law must be feared. ਇੱਥੇ ਲਾਅ ਦਾ ਕੋਈ ਫੀਅਰ, ਕੋਈ ਡਰ ਰਿਹਾ ਹੀ ਨਹੀਂ। ਮਹਾਰਾਜ, ਦਿਨ ਦਿਹਾੜੇ ਆ ਕੇ ਕੋਈ ਗੋਲੀਆਂ ਮਾਰ ਜੇ, ਫਿਰ ਕੱਲ ਨੂੰ ਤੁਸੀਂ ਕਹੋਗੇ ਜੀ ਪ੍ਰੈਜ਼ੀਡੈਂਟ ਰੂਲ ਲਾਤਾ ਇੱਥੇ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.